ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ J S D Punjab media ਦੇ ਨਾਲ ਤੇ ਮੇਰਾ ਨਾਮ ਹੈ ਮੰਨਤ ਬਰਾੜ। ਅੱਜ ਅਸੀਂ ਖੜੇ ਹਾਂ ਬਠਿੰਡਾ ਸ਼ਹਿਰ ਦੇ ਵਿੱਚ। ਜਿਵੇਂ ਅੱਜ ਕੱਲ੍ਹ ਸਾਰੇ ਜਾਣਦੇ ਹੋ ਤੁਸੀਂ ਕਿ ਸੋਸ਼ਲ ਮੀਡੀਆ ਦਾ ਟਾਈਮ ਚੱਲ ਰਿਹਾ, ਜਿਵੇਂ ਕਿ ਟੀਵੀ ਵੀ ਅੱਜ ਕੱਲ੍ਹ ਬੰਦ ਹੋ ਗਿਆ ਤੇ ਫੋਨ ਦੇ ਵਿੱਚ ਹੀ ਟੀਵੀ ਚੱਲ ਪਿਆ ਅੱਜ ਕੱਲ੍ਹ, ਹੈ ਨਾ? ਔਰ ਜਿਵੇਂ ਸੋਸ਼ਲ ਮੀਡੀਆ ਦਾ ਤਾਂ ਪਤਾ ਹੁਣ ਵੀ ਅ, ਕਾਫੀ ਟ੍ਰੈਂਡ ਚੱਲ ਰਿਹਾ ਹੈਗਾ ਔਰ YouTube ਦਾ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਹੋ ਰਿਹਾ। ਔਰ YouTube ਇੱਕ ਇਸ ਤਰ੍ਹਾਂ ਦਾ ਪਲੇਟਫਾਰਮ ਹੈਗਾ ਵੀ ਜਿਹਦੇ ਉੱਤੇ ਆਪਾਂ ਸਾਰੇ ਹੀ ਬਜ਼ੁਰਗ ਤੋਂ ਜਵਾਨ ਤੱਕ, ਬੱਚਿਆਂ ਤੱਕ ਹੀ ਹਰ ਕੋਈ ਉਹਨੂੰ ਅ, ਮਤਲਬ ਯੂਜ਼ ਕਰਦਾ, ਦੇਖਦਾ ਹੈ ਨਾ। ਔਰ ਇਸੇ ਤਰ੍ਹਾਂ ਦਾ ਹੀ ਅਸੀਂ YouTube ਅ, YouTube ਤੇ ਜਿਹੜਾ ਨਾਮ ਸੁਣ ਰਹੇ ਹਾਂ ਇੱਕ ਜਸ ਅ, ਰਿਆਜ਼, ਜਿਨ੍ਹਾਂ ਦੇ ਕਿ ਗਾਣੇ ਕਾਫੀ ਫੇਮਸ ਹੋ ਰਹੇ ਆ, ਕਾਫੀ ਵਾਇਰਲ ਹੋ ਰਹੇ ਆ, ਅਸੀਂ ਸੁਣ ਰਹੇ ਹਾਂ। ਤੇ ਅੱਜ ਅਸੀਂ ਉਹਨਾਂ ਦੇ ਘਰੇ ਉਹਨਾਂ ਦੇ ਫੈਮਿਲੀ ਦੇ ਨਾਲ ਗੱਲਬਾਤ ਤੇ ਅੱਜ ਉਹਨਾਂ ਦੇ ਬਾਰੇ ਅਸੀਂ ਜਾਣਾਂਗੇ, ਉਹਨਾਂ ਦੀ ਫੈਮਿਲੀ ਬਾਰੇ, ਕਿਵੇਂ ਮਤਲਬ ਉਹਨਾਂ ਨੇ ਸਟਾਰਟਿੰਗ ਕੀਤੀ, ਕਿਵੇਂ ਉਹਨਾਂ ਨੇ ਇਸ ਲਾਈਨ ਦੇ ਵਿੱਚ ਅ, ਸ਼ੁਰੂਆਤ ਕੀਤੀ ਹੈ ਨਾ। ਤਾਂ ਆਜੋ ਆਪਾਂ ਉਹਨਾਂ ਦੇ ਘਰੇ ਖ- ਚੱਲਦੇ ਹਾਂ ਔਰ ਉਹਨਾਂ ਦੀ ਫੈਮਿਲੀ ਨਾਲ ਗੱਲਬਾਤ ਕਰਦੇ ਹਾਂ। ਚਲੋ। ਹਾਂਜੀ, ਅ, ਜਿਵੇਂ ਤੁ- ਅ, ਆਪਾਂ ਗੱਲ ਕਰ ਰਹੇ ਸੀ ਕਿ ਜਸ ਰਿਆਜ਼ ਦੇ ਅਸੀਂ ਘਰੇ ਬੈਠੇ ਹੋਏ ਹਾਂ ਤੇ ਅੱਜ ਉਹਨਾਂ ਦੇ ਮਾਤਾ ਜੀ ਆਪਣੇ ਨਾਲ ਬੈਠੇ ਹੋਏ ਆ ਤੇ ਅੱਜ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੇ ਬਚਪਨ ਬਾਰੇ, ਉਹਨਾਂ ਦੀ ਜਰਨੀ ਬਾਰੇ, ਸਿੰਗਿੰਗ ਕਿਵੇਂ ਸ਼ੁਰੂ ਕੀਤੀ, ਕਿਵੇਂ ਉਹਨਾਂ ਨੇ ਸਟਰਗਲ ਕੀਤਾ ਜਾਂ ਕਿਵੇਂ ਕੀਤਾ ਹੈ ਨਾ, ਆਪਣਾ ਨਾਮ ਕਿਵੇਂ ਉਹਨਾਂ ਨੇ ਅ, ਮਤਲਬ ਇਸ ਮੀਡੀਆ ਦੇ ਉੱਤੇ ਲੈ ਕੇ ਆਏ, ਕਿਵੇਂ ਜਾਣ ਉਹਨਾਂ ਦੀ ਅ, ਜੋ ਪਹਿਚਾਣ ਬਣੀ, ਕਿਵੇਂ ਬਣੀ, ਤੇ ਉਹਨਾਂ ਬਾਰੇ ਸਾਰੀ ਆਪਾਂ ਜਾਣਕਾਰੀ ਲਵਾਂਗੇ ਉਹਨਾਂ ਦੇ ਮਾਤਾ ਜੀ ਨਾਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਕੀ ਹਾਲ ਚਾਲ ਜੀ?
ਠੀਕ ਹੈ।
ਅ, ਮਾਤਾ ਜੀ, ਜਿਵੇਂ ਅਸੀਂ ਅ, ਕਾਫੀ ਅ, YouTube ਤੇ ਵੀ ਅਸੀਂ ਕਾਫੀ ਉਹਨਾਂ ਦੇ ਵਾਇਰਲ, ਤੁਹਾਡੇ ਬੇਟੇ ਦੇ ਜਸ ਰਿਆਜ਼ ਜੀ ਦੇ ਗਾਣੇ ਅਸੀਂ ਅ, ਸੁਣ ਰਹੇ ਹਾਂ, ਕਾਫੀ ਵਾਇਰਲ ਹੋ ਰਹੇ ਹੈਗੇ ਹਨਾ।
ਹਾਂਜੀ।
ਤੇ ਤੁਹਾਨੂੰ ਇਹ ਅ, ਸੁਣ ਕੇ ਮਤਲਬ ਕਿ ਜਦੋਂ ਲੋਕ ਤੁਹਾਨੂੰ ਆ ਕੇ ਦੱਸਦੇ ਆ ਕਿ ਵੀ ਤੁਹਾਡੇ ਬੇਟੇ ਦੇ ਗਾਣੇ ਇਸ ਤਰ੍ਹਾਂ ਜਾਂ ਤੁਸੀਂ ਦੇਖਦੇ ਹੋ, ਅ, ਮਤਲਬ ਅ, ਕਿਸ ਤਰ੍ਹਾਂ ਦਾ ਤੁਹਾਨੂੰ ਫੀਲ ਹੁੰਦਾ, ਕਿਸ ਤਰ੍ਹਾਂ ਦਾ ਤੁਸੀਂ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਫੀਲ ਹੁੰਦਾ ਜੀ। ਮੇਰਾ ਬੇਟਾ ਬਹੁਤ ਨਾਈਸ ਸੀ, ਵਧੀਆ ਸਿੰਗਿੰਗ ਕਰਦਾ ਸੀ, ਸੋਹਣਾ ਗਾਉਂਦਾ ਸੀ।
ਤੇ ਮਾਤਾ ਜੀ, ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਅ, ਜਸ ਕਿਸ ਤਰ੍ਹਾਂ ਦਾ ਪਰਸਨ ਸੀਗਾ, ਮਤਲਬ ਕਿ ਬਚਪਨ ਦੇ ਵਿੱਚ ਜਿਵੇਂ ਬੱਚੇ ਬਹੁਤ ਸ਼ਰਾਰਤੀ ਹੁੰਦੇ ਆ ਨਾ, ਤਾਂ ਵੀ ਬਚਪਨ ਦੇ ਵਿੱਚ ਉਹਨੇ ਤੁਹਾਨੂੰ ਕਿੰਨਾ ਕੁ ਤੰਗ ਕੀਤਾ ਤੇ ਮਤਲਬ ਸਿਆਣਾ ਬੱਚਾ ਹੁੰਦਾ ਸੀਗਾ ਜਾਂ ਸ਼ਰਾਰਤੀ, ਔਰ ਕਿਵੇਂ ਮਤਲਬ ਉਹਨੂੰ ਸਿੰਗਿੰਗ ਦਾ ਸ਼ੌਂਕ ਪਿਆ, ਕਿਵੇਂ ਮਤਲਬ ਹੋਇਆ ਨਾ?
ਬਚਪਨ 'ਚ ਬਹੁਤ ਸਿਆਣਾ ਸੀ, ਵਧੀਆ ਸੀਗਾ ਤੇ ਕੋਈ ਤੰਗ ਨਹੀਂ ਕਰਦਾ ਸੀ। ਮੇਰੇ ਨਾਲ ਬਚਪਨ ਤੋਂ ਉਹਦਾ ਬਹੁਤ ਪਿਆਰ ਸੀਗਾ ਤੇ ਸਿੰਗ ਤੋਂ ਸਿੰਗਿੰਗ ਦਾ ਉਹਨੂੰ ਛੋਟੇ ਜਿਹੇ ਹੁੰਦੇ ਨੂੰ ਸ਼ੌਂਕ ਸੀਗਾ। ਛੋਟਾ ਹੁੰਦਾ ਹੀ ਬਲਕਾਰ ਸਿੱਧੂ ਦੇ ਗੀਤ ਗਾਉਂਦਾ ਹੁੰਦਾ ਸੀਗਾ।
ਠੀਕ ਹੈ ਜੀ।
ਛੋਟੇ ਛੋਟੇ ਹੁੰਦੇ ਤੋਂ ਉਹਨੂੰ ਵੀ ਵੱਡਾ ਹੋ ਗਿਆ, ਉਹਨੂੰ ਵਧੀਆ ਨਾਂ ਉਹਦਾ ਬਣਨ ਲੱਗ ਗਿਆ ਤੇ ਵਧੀਆ ਗੀਤ ਸੋਹਣੇ ਗਾਉਣ ਲੱਗ ਗਿਆ।
ਹਾਂਜੀ। ਠੀਕ ਹੈ।
ਮੈਨੂੰ ਬਹੁਤ ਖੁਸ਼ੀ ਹੁੰਦੀ ਸੀਗੀ।
ਤੇ ਮਤਲਬ ਇੱਕ ਜਦੋਂ ਬੱਚਾ ਨਾਮ ਤੁਹਾਡਾ ਰੋਸ਼ਨ ਕਰਦਾ ਹੈ ਨਾ, ਤਾਂ ਪੇਰੈਂਟਸ ਨੂੰ ਕਿੰਨਾ ਪ੍ਰਾਊਡ ਫੀਲ ਹੁੰਦਾ, ਕਿੰਨੀ ਖੁਸ਼ੀ ਮਿਲਦੀ ਹੈ ਨਾ।
ਹਾਂਜੀ।
ਤਾਂ ਉਹ ਖੁਸ਼ੀ ਅਸੀਂ ਇਹਨਾਂ ਦੇ ਚਿਹਰੇ ਤੇ ਮਾਤਾ ਦੇ ਦੇਖ ਵੀ ਸਕਦੇ ਹਾਂ। ਔਰ ਅ, ਮਾਤਾ ਜੀ, ਜਿਵੇਂ ਅਸੀਂ ਹੁਣ ਇਹ ਵੀ ਸੁਣ ਰਹੇ ਹਾਂ ਵੀ ਮਤਲਬ ਉਹਨਾਂ ਦਾ ਵੀ ਗਾਣੇ ਜਿਹੜੇ ਹੁਣ ਮਤਲਬ ਆਏ ਆ, ਤਾਂ ਕੋਈ ਅ, ਹਾਂਜੀ ਮਾਤਾ ਜੀ, ਜਿਵੇਂ ਅ, ਮਤਲਬ ਅਸੀਂ ਤੁਸੀਂ ਉਹਨਾਂ ਦੇ ਬਚਪਨ ਬਾਰੇ ਦੱਸਿਆ ਤੇ ਉਹਨਾਂ ਜਰਨੀ ਬਾਰੇ ਦੱਸਿਆ ਵੀ ਬਚਪਨ ਤੋਂ ਹੀ ਗਾਉਣ ਲੱਗ ਗਏ ਸੀ।
ਹਾਂਜੀ।
ਤੇ ਮਾਤਾ ਜੀ, ਅਸੀਂ ਮਤਲਬ ਉਹ ਪੁੱਛਣਾ ਨਹੀਂ ਚਾਹੀਦਾ, ਪਰ ਫਿਰ ਵੀ ਜਿਹੜਾ ਮਤਲਬ ਉਹ ਲੋਕ ਜਿਹੜੇ ਉਹਨਾਂ ਦੇ ਫੈਨ ਉਹਨਾਂ ਨੂੰ ਪਸੰਦ ਕਰਦੇ, ਉਹਨਾਂ ਨੂੰ ਮਤਲਬ ਸੁਣਨਾ ਚਾਹੁੰਦੇ ਆ ਨਾ ਉਹਨਾਂ ਦੀ ਆਵਾਜ਼ ਨੂੰ, ਤਾਂ ਉਹਨਾਂ ਨੂੰ ਵੀ ਅਸੀਂ ਦੱਸਣਾ ਚਾਹਾਂਗੇ ਤੁਹਾਡੇ ਥਰੂ ਕਿ ਇਸ ਤਰ੍ਹਾਂ ਦੀ ਕੀ ਗੱਲ ਬਣ ਗਈ ਕਿ ਰੱਬ ਨੇ ਮਾਰ ਇਸ ਤਰ੍ਹਾਂ ਦੀ ਮਾਰੀ ਕਿ ਸਾਨੂੰ ਵਿਛੋੜਾ ਦੇ ਗਏ ਉਹ, ਹਨਾ, ਔਰ ਮਤਲਬ ਆਪਣੇ ਵਿੱਚ ਹੁਣ ਨਹੀਂ ਮਤਲਬ ਰਹੇ, ਤਾਂ ਇਸ ਤਰ੍ਹਾਂ ਦੀ ਕੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਸੀ?
ਹਾਂਜੀ। ਹਾਂਜੀ। ਹਾਂਜੀ, ਪਹਿਲਾਂ ਉਹਦੇ ਪਾਪਾ ਦੀ ਡੈਥ ਹੋ ਗਈ ਸੀ, ਚਾਰ ਮਹੀਨੇ ਬਾਅਦ ਬੇਟੇ ਦੀ। ਵਧੀਆ ਉਹਨੇ ਗਾਣੇ ਕੀਤੇ ਸੀ ਸਾਰੇ ਰਿਕਾਰਡ।
ਹਾਂਜੀ।
ਇੱਕ ਉਹਦਾ ਗਾਣਾ ਉਹਦੇ ਡੈਥ ਤੋਂ ਬਾਅਦ ਅਸੀਂ ਵੀਡੀਓ ਆਈ ਉਹਦੀ, ਗਾਣੇ ਬਹੁਤ ਸੋਹਣੇ ਆਏ। ਚੰਡੀਗੜ੍ਹ ਚਲਾ ਗਿਆ, ਉੱਥੇ ਗਾਣੇ ਸਾਰੇ ਰਿਕਾਰਡ ਕਰਨ ਗਿਆ ਸੀ। ਇੱਕ ਅਕਤੂਬਰ ਨੂੰ ਘਰੋਂ ਗਿਆ ਵਧੀਆ ਮਿਲ ਕਰਕੇ ਸਾਨੂੰ, ਅਤੇ ਹਫ਼ਤਾ ਉੱਥੇ ਰਿਹਾ ਅਤੇ ਅਸੀਂ ਪਿੱਛੇ ਕਾਲ ਵੀ ਕਰਦੇ ਰਹੇ ਵੀ ਬੇਟੇ ਤੂੰ ਆ ਜਾ ਹੁਣ, ਬਹੁਤ ਦਿਨ ਹੋ ਗਏ। ਕਹਿੰਦਾ ਮੰਮਾ ਮੈਂ ਵੀ ਬਾਰਾਂ ਤਰੀਕ ਨੂੰ ਆ ਜਾਊਂਗਾ। ਅਤੇ ਫਿਰ ਉਹਦਾ ਨੌ ਅਕਤੂਬਰ ਨੂੰ ਰਾਤ ਨੂੰ ਐਕਸੀਡੈਂਟ ਹੋ ਗਿਆ ਸੀਗਾ।
ਹਾਂਜੀ ਮਾਤਾ ਜੀ, ਅਸੀਂ ਤੁਹਾਡਾ ਦੁੱਖ ਮਤਲਬ ਕਿ ਸੁਣ ਹੀ ਸਕਦੇ ਹਾਂ ਨਾ, ਤਾਂ ਆਪਾਂ ਉਹਨੂੰ ਬਦਲ ਵੀ ਨਹੀਂ ਸਕਦੇ ਜੋ ਰੱਬ ਨੇ ਹੈ ਨਾ ਲਿਖਿਆ ਹੁੰਦਾ। ਤਾਂ ਚਲੋ ਚਲੋ ਜਿੱਥੇ ਵੀ ਆ ਆਪਾਂ ਕਹਿੰਦੇ ਹਾਂ ਕਿ ਚਲੋ ਰੱਬ ਦੀ ਅ, ਰਾਜ਼ੀ ਜਿੱਥੇ ਹੈ ਨਾ ਰੱਖਦੇ ਤੇ ਉੱਥੇ ਹੀ ਕਹਿੰਦੇ ਵੀ ਰਹਿਣਾ ਚਾਹੀਦਾ ਨਾ। ਤੇ ਮਾਤਾ ਜੀ, ਅਸੀਂ ਇਹ ਜਾਣਨਾ ਚਾਹੁੰਦੇ ਹਾਂ ਵੀ ਉਹਨਾਂ ਦੇ ਅੱਜ ਤੱਕ ਕਿੰਨੇ ਕੁ ਗਾਣੇ ਰਿਕਾਰਡ ਹੋਏ ਆ ਔਰ ਕਿੰਨੇ ਕੁ ਵੀਡੀਓ ਵਗੈਰਾ ਬਣੇ ਆ ਜਾਂ ਆਡੀਓ ਵੀ, ਉਹਨਾਂ ਬਾਰੇ ਦੱਸੋ, ਜਾਂ ਕੋਈ ਆਉਣ ਵਾਲੇ ਕੋਈ ਗਾਣੇ ਹੋਣ ਜਾਂ ਕੁਛ ਮਤਲਬ ਵੀ ਪਹਿਲਾਂ ਦੇ ਰਿਕਾਰਡ ਹੋਣ ਜਾਂ ਕੁਛ ਇਸ ਤਰ੍ਹਾਂ ਦਾ ਹੈ ਕੁਛ?
ਹਾਂਜੀ। ਹਾਂਜੀ, ਇੱਕ ਉਹਦਾ ਵੀਡੀਓ ਗਾਣਾ ਆਇਆ ਗਾ ਕਸਮ ਦਾ ਵਾਅਦਾ, ਉਹ ਲਫ਼ਜ਼ਾਂ ਦੀ ਮੇਰੀ ਕਹਾਣੀ, ਇੱਕ ਆਇਆ ਹੱਸਦੀ ਹੈ ਨਾ, ਅਤੇ ਹੋਰ ਬਹੁਤ ਗਾਣੇ ਆ ਉਹਦੇ ਆਉਣ ਵਾਲੇ ਵੀ ਆ।
ਠੀਕ ਹੈ। ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਮਤਲਬ ਕਿ ਆਉਣ ਵਾਲੇ, ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵੀ ਪਹਿਲਾਂ ਹੀ ਉਹਨਾਂ ਨੇ ਰਿਕਾਰਡ ਕਰਵਾ ਕੇ ਰੱਖੇ ਹੋਏ ਸੀਗੇ, ਗਾਣੇ ਹੋਰ ਵੀ ਆ ਰਹੇ ਆ ਉਹਨਾਂ ਦੇ, ਤਾਂ ਮਤਲਬ ਕਿ ਪਹਿਲਾਂ ਹੀ ਉਹਨਾਂ ਦੇ ਰਿਕਾਰਡ ਹੋ ਚੁੱਕੇ ਸੀਗੇ ਗਾਣੇ?
ਹਾਂਜੀ ਹਾਂਜੀ ਪਹਿਲੇ। ਹਾਂਜੀ। ਹਾਂਜੀ, ਪਹਿਲੇ ਹੋ ਚੁੱਕੇ ਸੀ ਉਹਦੇ ਗਾਣੇ। ਹੁਣ ਜੱਕੇ ਫਿਲਮ ਆ ਰਹੀ ਹੈ ਪ੍ਰੀਤ ਸਿੱਧੂ ਦੀ, ਸਾਰਾ ਫਿਲਮ ਮਤਲਬ ਉਹਨਾਂ ਨੇ ਬਣਾਈ ਹੋਈ ਹੈ ਅਤੇ ਮੇਰੇ ਬੇਟੇ ਦੀ ਉਹਨਾਂ ਨੇ ਆਵਾਜ਼ ਸੁਣੀ ਅਤੇ ਬਹੁਤ ਪਿਆਰੀ ਲੱਗੀ, ਉਹਨਾਂ ਨੇ ਮੇਰੇ ਬੇਟੇ ਦੇ ਗਾਣੇ ਫਿਲਮ ਦੇ ਵਿੱਚ ਲੈਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਚਲੋ ਬਹੁਤ ਇੱਕ ਪ੍ਰਾਊਡ ਫੀਲ ਹੁੰਦਾ ਹੈ ਨਾ, ਇਹ ਬਹੁਤ ਪ੍ਰਾਊਡ ਵਾਲੀ ਗੱਲ ਹੈਗੀ ਕਿ ਮਤਲਬ ਇਹਨਾਂ ਨੂੰ ਆਵਾਜ਼ ਇਹਨਾਂ ਦੇ ਬੇਟੇ ਦੀ ਇੱਕ ਮੂਵੀ ਦੇ ਵਿੱਚ ਸਿਲੈਕਟ ਹੋਈ ਹੈ ਔਰ ਮੂਵੀ ਦੇ ਵਿੱਚ ਉਹ ਗਾਣੇ ਚਲੇ ਗਏ ਆ ਉਹਨਾਂ ਦੇ ਨਾ, ਤਾਂ ਕਿੰਨੀ ਕੁ ਖੁਸ਼ੀ ਮਾਤਾ ਜੀ ਇਸ ਗੱਲ ਦੀ ਵੀ ਤੁਹਾਨੂੰ ਹੁੰਦੀ ਹੈ?
ਦੇਖੋ ਜੀ, ਖੁਸ਼ੀ ਵੀ ਹੈ ਅਤੇ ਗਮੀ ਵੀ ਹੈ।
ਤੇ ਕੋਈ ਗੱਲ ਨਹੀਂ ਮਾਤਾ ਜੀ, ਅਹ, ਜੋ ਹੋਣਾ ਹੁੰਦਾ ਹੈ ਨਾ ਉਹ ਤਾਂ ਹੋ ਜਾਂਦਾ, ਪਰ ਆਪਾਂ ਹੌਸਲਾ ਹੀ ਤੁਹਾਨੂੰ ਦੇ ਸਕਦੇ ਹਾਂ ਨਾ, ਤੇ ਕੋਈ ਗੱਲ ਨਹੀਂ, ਅਸੀਂ ਵੀ ਤੁਹਾਡੇ ਨਾਲ ਆ ਤੇ ਹੌਸਲਾ ਰੱਖੋ ਤੁਸੀਂ।
ਪਰ ਜਦੋਂ ਉਹਦੇ ਗਾਣੇ ਆਉਂਦੇ ਆ, ਸੁਣਦੇ ਆ ਲੋਕ, ਪਰ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਸਾਡੇ ਦਿਲਾਂ 'ਚ ਹੀ ਵੱਸਦਾ।
ਫਿਰ ਵੀ ਕਹਿੰਦੇ ਆ ਮਾਂ ਦਾ ਦਿਲ ਹੈ ਨਾ। ਬਿਲਕੁਲ ਬਿਲਕੁਲ ਮੈਮ, ਵੀ ਸਾਰਿਆਂ ਦੇ ਦਿਲ ਦੇ ਵਿੱਚ ਹੀ ਰਹਿਣਗੇ, ਕਿਉਂਕਿ ਦੇਖੋ ਸਾਰਿਆਂ ਦੇ ਦਿਲ ਦੇ ਵਿੱਚ ਤਾਂ ਰਹਿਣਗੇ, ਪਰ ਜਿਹੜਾ ਕਹਿੰਦੇ ਮਾਂ ਦਾ ਦਿਲ ਹੈ ਉਹਦੇ ਦਿਲ 'ਚ ਤਾਂ ਦੇਖੋ ਆਪਾਂ ਉਹ ਜਗ੍ਹਾ ਵੀ ਨਹੀਂ ਬਣਾ ਸਕਦੇ ਤੇ ਉਹ ਜਗ੍ਹਾ ਲੈ ਵੀ ਨਹੀਂ ਸਕਦਾ ਕੋਈ, ਹੈ ਨਾ। ਹਾਂ, ਫੈਨਸ ਜਿਹੜੇ ਹੈਗੇ ਆ ਉਹ ਆਪਾਂ ਕਹਿ ਸਕਦੇ ਹਾਂ ਵੀ ਹਮੇਸ਼ਾ ਉਹਨਾਂ ਦੇ ਨਾਲ ਰਹਿਣਗੇ ਜਾਂ ਉਹਨਾਂ ਦੀ ਆਵਾਜ਼ ਸੁਣਦੇ ਰਹਿਣਗੇ, ਪਰ ਜਿਹੜਾ ਮਾਂ ਦਾ ਦਿਲ ਹੁੰਦਾ, ਮਾਂ ਦਾ ਦਰਦ, ਉਹ ਤਾਂ ਆਪਾਂ ਅ, ਸੋਚ ਵੀ ਨਹੀਂ ਸਕਦੇ, ਹੈ ਨਾ, ਔਰ ਨਾ ਹੀ ਆਪਾਂ ਬਿਆਨ ਕਰ ਸਕਦੇ ਹਾਂ। ਤੇ ਮਾਤਾ ਜੀ ਨਾਲ ਆਪਾਂ ਹੋਰ ਅੱਗੇ ਗੱਲਬਾਤ ਕਰਦੇ ਹਾਂ। ਮਾਤਾ ਜੀ, ਅ, ਜੱਸ ਰਿਆਜ਼ ਬਾਰੇ ਤਾਂ ਆਪਾਂ ਜਾਣਕਾਰੀ ਲੈ ਲਈ ਹੈ ਨਾ, ਉਹਨਾਂ ਦੇ ਫੈਨਸ ਨੂੰ ਅ, ਸ਼ਾਇਦ ਇੰਨਾ ਕੁ ਸੁਣਨ ਨੂੰ ਮਤਲਬ ਇੰਨਾ ਪਤਾ ਚੱਲ ਹੀ ਗਿਆ ਹੋਊਗਾ ਕਿ ਉਹਨਾਂ ਦੀ ਲਾਈਫ ਬਾਰੇ, ਉਹਨਾਂ ਦੀ ਜਰਨੀ ਬਾਰੇ, ਹੈ ਨਾ। ਤੇ ਮਾਤਾ ਜੀ, ਅਸੀਂ ਹੁਣ ਇਹ ਚਾਹੁੰਦੇ ਹਾਂ ਵੀ ਮਤਲਬ ਫਿਰ ਘਰ ਵਿੱਚ ਹੋਰ ਕੌਣ ਕੌਣ ਨੇ, ਫੈਮਿਲੀ ਦੇ ਵਿੱਚ ਕੌਣ ਕੌਣ ਨੇ ਔਰ ਕਿਵੇਂ ਘਰ-ਬਾਰ ਮਤਲਬ ਤੁਸੀਂ ਚਲਾਉਂਦੇ ਹੋ ਜਾਂ ਕਿਵੇਂ ਕੀ ਹੈ ਨਾ?
ਘਰ ਘਰ 'ਚ ਜੀ ਬਸ ਮੈਂ, ਦੋ ਮੇਰੀਆਂ ਬੇਟੀਆਂ ਨੇ ਅਤੇ ਫਿਰ ਅਸੀਂ ਆਪ ਹੀ ਕੰਮ ਕਰਦੇ ਹਾਂ। ਹੁਣ ਘਰ ਦਾ ਗੁਜ਼ਾਰਾ ਫਿਰ ਸਾਡੇ ਸਿਰ 'ਤੇ ਚੱਲਦਾ। ਹੁਣ ਹੁਣ ਕੋਈ ਸਾਨੂੰ ਸਹਾਰਾ ਤਾਂ ਰਹਿ ਨਹੀਂ ਗਿਆ।
ਹਾਂਜੀ ਹਾਂਜੀ,
ਜੇ ਅੱਜ ਸਾਡੇ ਵਿੱਚ ਉਹ ਹੁੰਦਾ ਤਾਂ ਸਾਨੂੰ ਬਹੁਤ ਖੁਸ਼ੀ ਹੋਣੀ ਸੀਗੀ, ਅਤੇ ਪਰ ਉਹਦੀ ਕਮੀ ਤਾਂ ਸਾਨੂੰ ਬਹੁਤ ਮਹਿਸੂਸ ਹੁੰਦੀ ਹੈ।
ਬਿਲਕੁਲ। ਹਾਂਜੀ ਬਿਲਕੁਲ, ਕਮੀ ਤਾਂ ਚਲੋ ਅ, ਕੋਈ ਵੀ ਕਹਿੰਦੇ ਵੀ ਵੀ ਖਾਸ ਕਰਕੇ ਮਾਂ ਦਾ ਜਦੋਂ ਪੁੱਤ ਜਵਾਨ ਹੋਵੇ, ਹੈ ਨਾ, ਚਲਾ ਜਾਵੇ ਔਰ ਉਹਨਾਂ ਦਾ ਨਾਲ ਹੀ ਮਤਲਬ ਵੀ ਪਿਓ ਔਰ ਬੇਟਾ ਚਲੇ ਜਾਣ, ਤਾਂ ਫਿਰ ਕਹਿੰਦੇ ਕਿ ਘਰ ਦੇ ਉੱਤੋਂ ਛੱਤ ਹੀ ਚਲੀ ਜਾਂਦੀ ਹੈ ਨਾ। ਤਾਂ ਉਹਨਾਂ ਆਪਾਂ ਦੁੱਖ ਤਾਂ ਨਹੀਂ ਆਪਾਂ ਸਾਂਝਾ ਹੀ ਕਰ ਸਕਦੇ ਹਾਂ, ਘੱਟ ਤਾਂ ਨਹੀਂ ਆਪਾਂ ਕਰ ਸਕਦੇ ਹੈ ਨਾ। ਤੇ ਚਲੋ ਜੋ ਵੀ ਮਾਤਾ ਜੀ ਨਾਲ ਆਪਾਂ ਗੱਲ ਕਰ ਕੀਤੀ ਔਰ ਉਹਨਾਂ ਦੀ ਸਿਸਟਰ ਦੇ ਨਾਲ ਆਪਾਂ ਹੁਣ ਗੱਲ ਕਰਦੇ ਹਾਂ। ਔਰ ਜਸ ਰਿਆਜ਼ ਦੀ ਜੀ ਮਾਤਾ ਜੀ ਨਾਲ ਆਪਾਂ ਗੱਲ ਕਰ ਰਹੇ ਸੀ ਤੇ ਹੁਣ ਆਪਾਂ ਉਹਨਾਂ ਦੇ ਸਿਸਟਰ ਦੇ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ?
ਠੀਕ ਹੈ ਜੀ।
ਜਿਵੇਂ ਅਸੀਂ ਅ, ਜਸ ਰਿਆਜ਼ ਦੇ ਸਿਸਟਰ ਹੋ, ਤੁਸੀਂ ਬੜੇ ਸਿਸਟਰ ਹੋ ਜਾਂ ਛੋਟੇ?
ਵੱਡੇ ਸੀ, ਛੋਟੇ ਸੀ।
ਵੱਡੇ, ਓਕੇ। ਤੇ ਮਤਲਬ ਤੁਹਾਨੂੰ ਉਹਨਾਂ ਦੀ ਮੂਵੀ ਦੇ, ਉਹਨਾਂ ਦੇ ਜਿਹੜੇ ਤੁਹਾਡੇ ਬ੍ਰਦਰ ਦੇ ਗਾਣੇ ਹੈਗੇ ਨਾ, ਉਹਨਾਂ ਦੀ ਆਵਾਜ਼ ਇੱਕ ਮੂਵੀ ਦੇ ਵਿੱਚ ਆ ਗਈ ਹੈ ਨਾ, ਉਹਨਾਂ ਨੂੰ ਉਹਦੇ ਵਿੱਚ ਉਹਨੂੰ ਵਧੀਆ ਹੋਰ ਪਹਿਚਾਣ ਮਿਲ ਜੇਗੀ, ਤਾਂ ਤੁਹਾਨੂੰ ਕਿਸ ਤਰ੍ਹਾਂ ਦਾ ਫੀਲ ਹੋ ਰਿਹਾ, ਕਿਸ ਤਰ੍ਹਾਂ ਦੀ ਤੁਹਾਨੂੰ ਮਤਲਬ ਮਹਿਸੂਸ ਕਰ ਰਹੇ ਹੋ ਤੁਸੀਂ?
ਮੈਮ, ਬਹੁਤ ਵਧੀਆ ਫੀਲ ਹੋ ਰਿਹਾ। ਮਤਲਬ ਅਸੀਂ ਪਹਿਲਾਂ ਹਰ ਖੁਸ਼ੀ ਵੈਸੇ ਇਕੱਠੇ ਮਤਲਬ ਵਧੀਆ ਰਹਿੰਦੇ ਸੀਗੇ।
ਸ਼ੇਅਰ ਕਰਦੇ ਸੀਗੇ।
ਹਾਂਜੀ, ਇਕੱਠੇ ਸ਼ੇਅਰ ਕਰਦੇ ਸੀ।
ਹੂੰ
ਹੁਣ ਮਤਲਬ ਅਸੀਂ ਇਕੱਲੇ ਰਹਿ ਗਏ ਹਾਂ ਨਾ, ਤਾਂ ਮਤਲਬ ਥੋੜ੍ਹਾ ਜਿਹਾ ਹੋ ਹੀ ਜਾਂਦਾ ਨਾ।
ਹੂੰ ਹਾਂ, ਕਿ ਵੀ ਜੇ ਨਾਲ ਇਸ ਟਾਈਮ ਉਹ ਹੁੰਦੇ ਤਾਂ ਵੀ ਹੋਰ ਜ਼ਿਆਦਾ।
ਹਾਂਜੀ, ਉਹ ਨਾਲ ਹੁੰਦੇ ਤਾਂ ਮਤਲਬ ਦੁੱਗਣੀ ਹੋਣੀ ਸੀ ਖੁਸ਼ੀ, ਹੈ ਨਾ।
ਬਿਲਕੁਲ ਬਿਲਕੁਲ ਹੋਣੀ ਸੀ।
ਜੀ।
ਤੇ ਚਲੋ ਇਹ ਸੀਗੇ ਜੀ ਜਸ ਰਿਆਜ਼ ਦੇ ਫੈਮਿਲੀ, ਉਹਨਾਂ ਦੇ ਸਿਸਟਰ, ਉਹਨਾਂ ਦੇ ਮਦਰ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀ ਉਹਨਾਂ ਦੀ ਲਾਈਫ ਬਾਰੇ, ਉਹਨਾਂ ਦੇ ਮਤਲਬ ਜੋ ਉਹਨਾਂ ਦੀ ਲਾਈਫ ਸੀ, ਉਹਨਾਂ ਦਾ ਜੋ ਸਿੰਗਿੰਗ ਕਰੀਅਰ ਸੀਗਾ, ਉਹਨਾਂ ਦੇ ਬਾਰੇ ਆਪਾਂ ਗੱਲਬਾਤ ਕਰ ਰਹੇ ਸੀਗੇ ਔਰ ਬਹੁਤ ਹੀ ਵਧੀਆ ਸਿੰਗਰ ਸੀਗੇ। ਆਪਾਂ ਨੂੰ ਵੈਸੇ ਦੁੱਖ ਦੀ ਗੱਲ ਹੈ ਵੀ ਰੱਬ ਨੇ ਵਿਛੋੜਤਾ ਹਨਾ, ਔਰ ਉਹਨਾਂ ਦੀ ਕਮੀ ਤਾਂ ਆਪਾਂ ਮਹਿਸੂਸ ਮਤਲਬ ਕਰਦੇ ਹਾਂ, ਬਟ ਉਹਨਾਂ ਦੀ ਕਮੀ ਆਪਾਂ ਪੂਰੀ ਵੀ ਨਹੀਂ ਕਰ ਸਕਦੇ। ਔਰ ਉਹਨਾਂ ਦੀ ਫੈਮਿਲੀ ਦਾ ਜੋ ਦੁੱਖ ਹੈਗਾ ਨਾ, ਉਹਨਾਂ ਦੀ ਸਿਸਟਰ, ਉਹਨਾਂ ਦੀ ਮਦਰ ਦਾ, ਆਪਾਂ ਉਹ ਵੀ ਆਪਾਂ ਜਸਟ ਵੀ ਸ਼ੇਅਰ ਨਹੀਂ ਕਰ ਸਕਦੇ ਵੀ ਉਹਨਾਂ ਦਾ ਜੋ ਵੀ ਹਾਲ ਹੈ ਨਾ, ਤਾਂ ਉਹੀ ਮਹਿਸੂਸ ਕਰ ਸਕਦੇ ਆ। ਤਾਂ ਆਪਾਂ ਇਹੀ ਅਰਦਾਸ ਕਰਦੇ ਹਾਂ ਵੀ ਜੋ ਉਹਨਾਂ ਦੇ ਫੈਨਸ ਨੇ, ਜੋ ਉਹਨਾਂ ਨੂੰ ਉਹਨਾਂ ਦੀ ਆਵਾਜ਼ ਸੁਣਨਾ ਪਸੰਦ ਕਰਦੇ, ਜੋ ਉਹਨਾਂ ਦੇ ਦੋਸਤ ਸੀ ਜਾਂ ਉਹਨਾਂ ਦੇ ਫੈਨ ਸੀ, ਕੁਝ ਵੀ ਸੀ, ਤਾਂ ਉਹ ਉਹਨਾਂ ਨੂੰ ਵੱਧ ਤੋਂ ਵੱਧ ਉਹਨਾਂ ਦੀ ਜਿਹੜੀ ਮੂਵੀ ਆ ਰਹੀ ਹੈ ਯੱਕੇ, ਜੋ ਕਿ ਮਤਲਬ YouTube 'ਤੇ ਕਹਿੰਦੇ ਕਿ ਆ ਚੁੱਕੀ ਹੈ ਔਰ ਫਿਰ ਵਰਦੇ ਬੜੇ ਪਰਦੇ 'ਤੇ ਫਿਰ ਰਿਲੀਜ਼ ਹੋਏਗੀ। ਔਰ ਆਸ ਕਰਦੇ ਹਾਂ ਵੀ ਤੁਸੀਂ ਵੀ ਸਪੋਰਟ ਕਰੋ ਵੱਧ ਤੋਂ ਵੱਧ ਔਰ ਉਹਨਾਂ ਦੀ ਫੈਮਿਲੀ ਨੂੰ, ਜਸ ਦੇ ਆਵਾਜ਼ ਨੂੰ, ਉਹਨਾਂ ਦੀ ਮੂਵੀ ਨੂੰ ਕਿ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਤੇ ਪਿਆਰ ਕਰੋ ਔਰ ਉਹਨਾਂ ਨੂੰ ਸਪੋਰਟ ਕਰੋ। Thank you.